ਜਿਹਦਾ ਨਾਮ ਜਸਪ੍ਰੀਤ ਕੌਰ ਹੈ। ਇਹ ਪਿੰਡ ਕੁਵਾਟਵਿੰਡ ਔਰ ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ। ਔਰ ਪਾਸਟਰ ਜੀ, ਇਹਨਾਂ ਦੀ ਗਵਾਹੀ ਬਹੁਤ ਵੱਡੀ ਆ।
ਹਾਂ,
ਇਹਨਾਂ ਦੀ ਗਵਾਹੀ ਇਹ ਹੈ ਕਿ ਇਹ ਜਿਹੜਾ ਪਰਿਵਾਰ ਹੈ ਬਹੁਤ ਜ਼ਿਆਦਾ ਗਰੀਬ ਆ। ਇੰਨਾ ਜ਼ਿਆਦਾ ਇਹ ਪਰਿਵਾਰ ਗਰੀਬ ਆ ਕਿ ਇੱਕ ਜਿਹੜੀ ਭੈਣ ਹੈ, ਇਹਦਾ ਜਿਹੜਾ ਪਤੀ ਆ ਉਹ ਰਾਤ ਦੇ ਨਸ਼ੇ ਕਰਦਾ ਵਾ ਤੇ ਇਹ ਪਰਿਵਾਰ ਦਿਨੋਂ ਦਿਨ ਉਸ ਨਸ਼ੇ ਦੇ ਕਾਰਨ ਗਰੀਬੀ ਦੇ ਵਿੱਚ ਚਲਾ ਗਿਆ। ਤਿੰਨ ਇਹਨਾਂ ਦੇ ਬੱਚੇ ਆ ਤੇ ਇਹ ਪਰਿਵਾਰ ਇੰਨਾ ਕੁ ਜ਼ਿਆਦਾ ਪਰੇਸ਼ਾਨ ਗਰੀਬੀ ਦੇ ਨਾਲ, ਬਹੁਤ ਹੀ ਜ਼ਿਆਦਾ।
ਅੱਛਾ,
ਔਰ ਬਸ ਜੀ, ਇਹ ਭੈਣ ਲਗਾਤਾਰ ਚਰਚ ਆਉਂਦੀ ਰਹੀ। ਤੁਹਾਡੇ ਮਨ 'ਚ ਪਰਮੇਸ਼ਵਰ ਨੇ ਇਹਨਾਂ ਦੇ ਬਾਰੇ ਪਾਇਆ ਤੇ ਤੁਸੀਂ ਚਰਚ ਦੇ ਵੱਲੋਂ ਇਹਨਾਂ ਨੂੰ ਰੁਜ਼ਗਾਰ ਖੋਲ੍ਹ ਕੇ ਦਿੱਤਾ, ਕਾਰੋਬਾਰ ਖੋਲ੍ਹ ਕੇ ਦਿੱਤਾ। ਜਿੱਦਣ ਦਾ ਹੀ ਪਾਸਟਰ ਜੀ ਇਹ ਸੇਵਕਾਈ ਦੇ ਵੱਲੋਂ ਇਹਨਾਂ ਦਾ ਕਾਰੋਬਾਰ ਖੋਲ੍ਹਿਆ ਗਿਆ, ਕੰਮ ਖੋਲ੍ਹਿਆ ਗਿਆ, ਰੁਜ਼ਗਾਰ ਖੋਲ੍ਹਿਆ ਗਿਆ, ਤੇ ਉਦੋਂ ਦੀ ਇਹਨਾਂ ਦੇ ਘਰ ਦੇ ਵਿੱਚੋਂ ਸਾਰੀ ਗਰੀਬੀ ਜਾ ਚੁੱਕੀ ਆ।
ਜ਼ੋਰ ਸੇ ਤਾੜੀ।
ਔਰ ਪਾਸਟਰ ਜੀ, ਜਿਹੜਾ ਰੁਜ਼ਗਾਰ ਇਹ ਚਰਚ ਦੇ ਵੱਲੋਂ ਖੋਲ੍ਹਿਆ ਗਿਆ, ਜਿਹੜਾ ਕਾਰੋਬਾਰ ਇਸ ਚਰਚ ਦੇ ਵੱਲੋਂ ਖੋਲ੍ਹਿਆ ਗਿਆ, ਇੱਕ ਦਿਨ ਦੀ 15-1500 ਸੇਲ ਹੋ ਰਹੀ ਹੈ ਇੱਕ ਦਿਨ ਦੀ।
ਸੱਚੀ ਜ਼ੋਰ ਸੇ ਤਾੜੀ ਮਾਰੋ।
ਔਰ ਪਾਸਟਰ ਜੀ, ਦੂਸਰੀ ਗਵਾਹੀ ਇਹਨਾਂ ਦੀ ਇਹ ਹੈ ਕਿ ਇਹਨਾਂ ਦੀ ਜਿਹੜੀ ਬੇਟੀ ਸੀ, ਰੋਂਦੀ ਸੀ ਕਿ ਮੈਨੂੰ ਸਿਲਾਈ ਮਸ਼ੀਨ ਚਾਹੀਦੀ ਆ। ਇਹ ਭੈਣ ਦੱਸ ਰਹੀ ਆ, ਅਸੀਂ ਇੰਨਾ ਕੁ ਜ਼ਿਆਦਾ ਪਰੇਸ਼ਾਨ ਤੇ ਸਾਡੀ ਕੋਈ ਏਡੇ ਵਧੀਆ ਹਾਲਾਤ ਨਹੀਂ ਸੀ ਕਿ ਅਸੀਂ ਸਿਲਾਈ ਮਸ਼ੀਨ ਵੀ ਲੈ ਸਕਦੇ। ਤੇ ਮੇਰੀ ਜਿਹੜੀ ਬੇਟੀ ਸੀ ਉਹ ਤਰਸਦੀ ਸੀ ਕਿ ਸਾਡੇ ਘਰ ਵੀ ਕੱਪੜੇ ਸੀਣ ਵਾਲੀ ਮਸ਼ੀਨ ਹੋਵੇ। ਜਿੱਦਾਂ ਹੀ ਇਹ ਭੈਣ ਲਗਾਤਾਰ ਇਹ ਚਰਚ ਜਾਂਦੀ ਰਹੀ, ਇਸ ਭੈਣ ਨੂੰ ਸਿਲਾਈ ਵਾਲੀ ਮਸ਼ੀਨ ਵੀ ਮਿਲ ਚੁੱਕੀ ਆ।
ਹਾਲੇਲੂਇਆ, ਹਾਲੇਲੂਇਆ। ਦੱਸੋ, ਬੋਲ।
ਹਾਂਜੀ ਸੰਗੀ, ਮੇਰੀ ਬੇਟੀ ਸਿਲਾਈ ਮਸ਼ੀਨ ਲੈਣੀ ਚਾਹੁੰਦੀ ਸੀਗੀ। ਮੈਨੂੰ ਰੋਜ਼ ਕਹਿਣਾ,
ਆ ਸੌ ਨੂੰ ਚੜਦਾ ਵਾ।
ਮੰਮਾ ਮੈਨੂੰ ਮਸ਼ੀਨ ਲਿਆ ਕੇ ਦੇ। ਤੇ ਚਲੋ ਪ੍ਰਭੂ ਯੀਸ਼ੂ ਦੀ ਕਿਰਪਾ ਦੇ ਨਾਲ ਚਲੋ ਸਿਲਾਈ ਮਸ਼ੀਨ ਆ ਚੁੱਕੀ।
ਅੱਛਾ, ਕਾਰੋਬਾਰ ਪਤਾ ਕੀ ਖੋਲ ਕੇ ਦਿੱਤਾ? ਕਹਿੰਦੀ, ਪਾਸਟਰ ਜੀ, ਮੈਨੂੰ ਤੁਸੀਂ ਭਾਵੇਂ ਆਂਡਿਆਂ ਦੀ ਰੇਹੜੀ ਖੋਲ ਦਿਓ ਨਾ ਤੇ ਮੇਰਾ ਗੁਜ਼ਾਰਾ ਚੱਲ ਜੂਗਾ। ਚਲੋ, ਮੈਂ ਉਸੇ ਵੇਲੇ ਨੂੰ ਪੈਸੇ ਦਿੱਤੇ, ਆਂਡਿਆਂ ਦੀ ਦਾ ਕੰਮ ਚਲਾਇਆ, ਨਾਲ ਸਬਜ਼ੀ ਸਬਜ਼ੀ ਰੱਖ ਲਈ, ਜੋ ਕੁਛ ਵੀ। ਤੇ ਹੁਣ ਆਂਡਿਆਂ ਦੀ ਰੇਹੜੀ ਤੇ 1500 ਰੁਪਇਆ ਕਮਾ ਰਹੀ ਹੈ। ਕਿੰਨਾ ਪ੍ਰਭੂ ਦਾ ਚਮਤਕਾਰ ਹੈ। ਕਹਿ ਕੋ ਮੰਗਣ ਦੀ ਲੋੜ ਨਹੀਂ। ਹਾਲੇਲੂਇਆ। ਤੇ ਹੁਣ ਪੂਰੀ ਆਸ਼ੀਸ਼ ਹੈ।
ਹਾਂਜੀ।
ਭੈਣ ਜੀ ਦਾ ਰੰਗ ਵੀ ਪ੍ਰਭੂ ਨੇ ਨਿਖਾਰਤਾ ਵਾ ਜਦੋਂ ਪਹਿਲੀ ਵਾਰ ਆਏ, ਕਿਉਂਕਿ ਜਦੋਂ ਘਰ ਵਿੱਚ ਗਰੀਬੀ ਹੋਵੇ ਤੇ ਪਰੇਸ਼ਾਨੀ ਹੋਵੇ ਨਾ, ਉਦੋਂ ਜਿਹੜਾ ਰੰਗ ਹੈ ਉਹ ਵੀ ਮੁਸ਼ਕਲ ਹੀ ਪੈ ਜਾਂਦੀ ਰੰਗ ਦੀ, ਕਿਉਂਕਿ ਜਦੋਂ ਘਰ ਵਿੱਚ ਪੈਸੇ ਦੀ ਜਾਂ ਹੋਰ ਚੀਜ਼ਾਂ ਦੀ ਬਰਕਤ ਆ ਜਾਏ ਨਾ, ਤੇ ਹਾਲਾਤਾਂ ਬਦਲਣੀਆਂ ਸ਼ੁਰੂ ਹੋ ਜਾਂਦੀਆਂ। ਬਹੁਤੀਆਂ ਬਿਮਾਰੀਆਂ ਪਰੇਸ਼ਾਨੀ ਨਾਲ ਲੱਗਦੀਆਂ ਵਾ। ਬਾਈਬਲ ਲਿਖਿਆ, ਪਰੇਸ਼ਾਨ ਰਹੋਗੇ ਤੇ ਬਿਮਾਰ ਰਹੋਗੇ, ਆਨੰਦ ਰਹੋਗੇ ਤੇ ਆਨੰਦ ਚੰਗਿਆਈ ਲੈ ਕੇ ਆਏਗਾ। ਕੀ ਲੈ ਕੇ ਆਏਗਾ? ਹੁਣ ਤੁਹਾਨੂੰ ਪਰੇਸ਼ਾਨ ਰਹਿਣ ਦੀ ਲੋੜ ਨਹੀਂ ਆ। ਬਸ ਯਿਸੂ ਦੇ ਵਿੱਚ ਇਹ ਸੇਵਕ ਜੇ ਬਣੇ ਰਹੇ ਨਾ ਪੂਰੇ ਵਫਾਦਾਰ, ਵਫਾਦਾਰ, ਪੂਰੇ ਵਫਾਦਾਰ, ਠੀਕ ਹੈ, ਬਿਨਾਂ ਨਾਗੇ ਤੋਂ ਪ੍ਰਭੂ ਦੀ ਹਜ਼ੂਰੀ ਚ ਦੇਖਣਾ ਫਿਰ ਕੀ ਹੁੰਦਾ ਹੈ। ਇਹ ਸ਼ੁਰੂਆਤ ਹੈ। ਪਰਮੇਸ਼ਰ ਤੁਹਾਨੂੰ ਬਰਕਤ ਦੇਗਾ, ਤੁਹਾਡੀ ਸਹਾਇਤਾ ਕਰਨਗੇ ਪ੍ਰਭੂ ਦੇ ਨਾਮ ਚ। ਹਾਲੇਲੂਇਆ। ਹੁਣ ਸਭ ਬਲੈਸ ਹੈ ਪ੍ਰਭੂ ਦੇ ਨਾਮ ਚ, ਆਸ਼ੀਸ਼ ਹੈ।
ਹਾਂਜੀ ਸਰ।
ਜ਼ੋਰ ਸੇ ਤਾੜੀ ਮਾਰੋ ਪ੍ਰਭੂ ਦੀ। ਹਾਲੇਲੂਇਆ।